ਲਓ ਵੀ, ਸਾਡੇ ਉਸਤਾਦ ਜੀ ਆਏ ਨੇ ਅੱਜ ਸਾਡੇ ਕੋਲੇ, ਗੱਲਾਂ ਬਾਤਾਂ ਕਰਨੀਆਂ ਪੋਜ਼ਿਟਿਵਿਟੀ ਨਾਲ ਰਿਲੇਟਡ, ਕਿਹੋ ਜਿਹਾ ਮਾਹੌਲ ਆਸ-ਪਾਸ ਚੱਲਦਾ, ਲਾਈਫ ਨੂੰ ਕਿੰਨਾ ਸੀਰੀਅਸ ਲੈ ਕੇ ਚੱਲਦੇ ਆ ਲੋਕ।
<laughs> ਨਾ, ਹਾਂ, ਇਹ ਨਹੀਂ ਕਹਿਣਾ।
ਇਹ ਨਹੀਂ ਸੋਚਦੇ ਕਿ ਜਿੰਨੀ ਲੰਘ ਗਈ, ਅੱਗੇ ਪਿੱਛੇ ਜਿਹੜੀ ਰਹਿੰਦੀ ਆ, ਜਿਹੜੀ ਕਹਿੰਦੇ ਆ ਵੀ ਹਰਭਜਨ ਮਾਨ ਦੇ ਗਾਣੇ ਚ ਆਈ ਸੀ, ਜਿੱਧਰ ਨੂੰ ਦੌੜੀ ਜਾਂਦੀ ਉਧਰ ਤਾਂ ਪੁੱਠਾ ਪਾਸਾ ਏ, ਵੀ
ਹਾਂ,
ਹੂੰ
ਜਿਹੜੀ ਪਿੱਛੇ ਰਹਿ ਗਈ ਉਹ ਕਿਵੇਂ ਮੰਨਣੀ ਆ।
ਹੂੰ।
ਤੇ ਨਿੱਕੀ ਨਿੱਕੇ ਜਿਹੜੇ ਕਬੀਲਦਾਰੀਆਂ ਕਹਿ ਲਓ ਜਾਂ ਦਫ਼ਤਰੀ ਕੰਮ ਕਹਿ ਲਓ, ਉਹਨਾਂ ਨੂੰ ਇੰਨਾ ਸੀਰੀਅਸ ਲੈ ਕੇ ਚੱਲਦੇ ਆ ਕਿ ਜਿਹੜੇ ਖੂਬਸੂਰਤ ਪਲ ਇੰਜੋਏ ਕਰ ਸਕਦੇ ਆ, ਉਹਨਾਂ ਨੂੰ ਉਹ ਉਹਨਾਂ ਮੌਕਿਆਂ ਨੂੰ, ਉਹਨਾਂ ਵੇਲਿਆਂ ਨੂੰ ਐਂ ਲੰਘਾ ਦਿੰਦੇ ਆ।
ਹੂੰ ਹੂੰ
ਮਾੜਾ ਜਿਹਾ ਆਪਾਂ ਥੋੜਾ ਜਿਹਾ ਉਹਨਾਂ ਨੂੰ ਪਿਛਲਾ ਦੱਸੀਏ ਕਿ ਹੋਇਆ ਕੀ ਜੀ ਕਿ ਅ, ਅਮਰਦੀਪ ਸਰ ਦੀ ਇੱਥੋਂ ਸਾਡੇ ਟੀਪੀਡੀ ਕਾਲਜ ਦੇ ਵਿੱਚੋਂ ਬਦਲੀ ਹੋ ਗਈ ਆ, ਪੱਕੇ ਪੱਕੇ ਪ੍ਰੋਫੈਸਰ ਬਣ ਗਏ ਨੇ ਤੇ ਹੁਸ਼ਿਆਰਪੁਰ ਚਲੇ ਗਏ।
ਹਾਂ ਹਾਂਜੀ।
ਅਸੀਂ ਤਿੰਨੋਂ ਪਿਛਲੇ ਦਸ ਸਾਲਾਂ ਤੋਂ ਵੱਧ ਭਾਵੇਂ ਹੋ ਗਿਆ ਹੋਵੇ, ਤਕਰੀਬਨ ਦਸ ਸਾਲਾਂ ਤੋਂ ਇਕੱਠੇ ਆ। ਤਿੰਨੋਂ ਹੀ ਅਸੀਂ ਹਮੇਸ਼ਾ ਮਤਲਬ ਕਾਲਜ ਦੇ ਵਿੱਚ ਜਦੋਂ ਵੀ ਰਹੇ ਹਾਂ, ਤਿੰਨੋਂ ਰਹੇ ਹਾਂ। ਤਾਂ ਸਾਡੇ ਵੀ ਅ, ਖਿਆਲ ਦੇ ਵਿੱਚ, ਕਿਸੇ ਕਿਆਸ ਦੇ ਵਿੱਚ ਵੀ ਨਹੀਂ ਸੀ ਸਾਡੇ 'ਚ ਕੋਈ ਇੱਕ ਜਾਣਾ ਵੀ
ਹੂੰ ਹੂੰ ਨਹੀਂ ਸੀ।
ਹੂੰ
ਇਦਾਂ ਪਾਸੇ ਜਾਊਗਾ, ਹਨਾ। ਪਰ ਇੰਨਾ ਕੁ ਅਸੀਂ ਇੱਕ ਦੂਜੇ ਨੂੰ ਸਿਖਾ ਲਿਆ ਸੀ, ਸਾਂਭ ਲਿਆ ਸੀ ਕਿ ਟੋਟਲੀ ਟੁੱਟ ਕੇ ਜਾਣਾ ਕਿਸੇ ਦੇ ਕੋਲੋਂ, ਫਿਰ ਉੱਥੋਂ ਦੇ ਮਾਹੌਲ ਦੇ ਵਿੱਚ ਢਲਣਾ ਜਾਂ ਪਿਛਲਿਆਂ ਨੂੰ ਵੀ ਉਸ ਮਾਹੌਲ ਦੇ ਵਿੱਚ ਰਹਿਣਾ, ਕਿ ਅਸੀਂ ਇਹ ਵੀ ਤਾਂ ਆਪਣੇ ਆਪ ਤੇ ਇੱਕ ਤਜਰਬਾ ਨਾ ਵੀ ਕਿਵੇਂ
ਹੂੰ
ਬਿਲਕੁਲ।
ਫਿਰ ਉਸ ਮਾਹੌਲ ਦੇ ਵਿੱਚ ਆਪਾਂ ਆਪਣੇ ਆਪ ਨੂੰ ਅੱਗੇ ਵੱਲ ਨੂੰ ਲੈ ਕੇ ਜਾਣਾ ਤੇ ਆਪਣੇ ਫੇਰ ਕੀ ਹੋ ਜੂ ਨੂੰ ਅਮਰ ਕਰਨਾ।
ਹਾਂ,
ਤੇ ਕਿਵੇਂ ਲੱਗਿਆ ਸਰ?
ਯੈਸ।
<coughs> ਦੇਖੋ ਵੀ ਇਹ ਗੱਲ ਮੈਂ ਅਕਸਰ ਹੀ ਕਹਿੰਦਾ ਵੀ ਇੱਥੋਂ ਵਰਗਾ ਮਾਹੌਲ ਕਿਤੋਂ ਨਹੀਂ ਮਿਲਦਾ। ਇੱਕ ਦਿਨ ਸਰ ਨਾਲ ਗੱਲ ਹੋਈ ਸੀ, ਮੈਂ ਇਹਨਾਂ ਨੂੰ ਵੀ ਕਿਹਾ, ਮੈਂ ਕਿਹਾ ਵੀ ਇੱਕੀ ਚ ਭਰਤੀ ਆਈ ਸੀ, ਹੈਨਾ,
ਹੂੰ ਹੂੰ
ਹੂੰ
ਤੇ ਜਿੱਦੇ ਮੈਂ ਗਿਆ ਤੇ ਨੈਕਸਟ ਡੇ ਮੈਨੂੰ ਪਤਾ ਲੱਗਿਆ ਸਕਰੂਟਨੀ ਤੋਂ ਬਾਅਦ ਵੀ ਸਾਰਿਆਂ ਦੇ ਚਿਹਰੇ ਆਫ ਸੀ ਵੀ ਯਾਰ ਅਮਰਦੀਪ ਚਲੇ ਜਾਣਗੇ, ਹੈਨਾ।
ਹਾਂ
ਹਾਂ
ਚਲੋ, ਪਰ ਮੈਨੂੰ ਲੱਗਦਾ ਵੀ ਜਿਹੜੇ ਤਿੰਨ ਸਾਲ ਭਰਤੀ ਕੋਰਟ ਚੱਲੀ ਗਈ ਤੇ ਉਹ ਤਿੰਨ ਸਾਲਾਂ 'ਚ ਜਿਹੜਾ ਕੁਛ ਆਪਾਂ ਇੱਥੇ ਰਹਿ ਕੇ ਸਿੱਖਿਆ,
ਹੂੰ
ਹਾਂ
ਸ਼ਾਇਦ ਉਹਦੀ ਵਜ੍ਹਾ ਕਰਕੇ ਚਿਹਰੇ ਤੇ ਅੱਜ ਰੌਣਕ ਆ।
ਬਿਲਕੁਲ ਬਿਲਕੁਲ।
ਹਾਂ
ਤੇ ਮੈਂ ਸਰ ਨੂੰ ਦੱਸਿਆ, ਮੈਂ ਕਿਹਾ ਵੀ ਜੇ ਉਹ ਤਿੰਨ ਸਾਲ ਮੈਂ ਇੱਥੇ ਨਾ ਲਾਏ ਹੁੰਦੇ ਸ਼ਾਇਦ ਹੈ ਨਾ, ਆਪਾਂ ਆਹ ਗੱਲਾਂ ਜਿਵੇਂ ਆਪਾਂ ਪਹਿਲਾਂ ਆਪਣੇ ਪੋਡਕਾਸਟ ਰਿਕਾਰਡ ਕਰਿਆ ਨਾ ਕਰੇ ਹੁੰਦੇ, ਬਹਿ ਕੇ ਜੋ ਡਿਸਕਸ਼ਨ ਹੋਈ ਆਪਣੀ ਉਹ ਨਾ ਹੋਈ ਹੁੰਦੀ, ਸ਼ਾਇਦ ਮੈਂ ਕੈਲਕੂਲੇਸ਼ਨ ਵਾਲਾਂ 'ਚ ਉਲਝ ਜਾਂਦਾ ਜਾ ਕੇ।
ਹੂੰ ਹੂੰ ਉਲਝ ਜਾਂਦੇ, ਹਾਂ।
ਹਾਂ, ਇਹ ਗੱਲ ਹੈਗੀ ਆ ਵੀ ਆਹ
ਹੂੰ
ਆਹ ਤਿੰਨ ਸਾਲਾਂ 'ਚ ਹੀ
ਤਿੰਨ ਸਾਲਾਂ 'ਚ
ਆਪਾਂ
ਕਰਿਆ ਆਪਾਂ।
ਆਪਣੀ ਥੋੜੀ ਜਿਹੀ ਗਰੋਥ ਹੋਈ
ਮੈਂਟਲੀ ਥੋੜੇ ਜਿਹੇ ਹਾਂ
ਹਾਂ, ਉਦੋਂ ਉਦੋਂ
ਆ, ਮੈਂਟਲੀ ਹੋਈ ਆ ਗਰੋਥ।
ਪ੍ਰਪੇਅਰ ਹੋਏ ਆ।
ਪਹਿਲਾਂ ਨਹੀਂ ਸੀ ਆਪਣੇ 'ਚ ਇਹ, ਉਦੋਂ
ਹਾਂ,
ਹੂੰ ਬਿਲਕੁਲ
ਪਹਿਲਾਂ ਆਪਾਂ ਹੋਰ ਗੱਲਾਂ ਕਰਦੇ ਸੀ, ਪਰ ਜਿਹੜੀ
ਹੋਰ ਕਰਦੇ ਸੀ।
ਸਹੀ।
ਮੈਂਟਲੀ ਗਰੋਥ ਕਰੀ ਆ ਤੇ ਮੈਨੂੰ ਲੱਗਦਾ ਵੀ ਹਰ ਇੱਕ ਚੀਜ਼ ਦਾ ਆਪਦਾ ਆਪਦਾ ਪੋਜ਼ਿਟਿਵ ਪੁਆਇੰਟ ਆ।
ਹਾਂ,
ਹੂੰ
ਬਿਲਕੁਲ।
ਤੇ ਫਿਰ ਜੇ ਇਹਦਾ ਇਹਦਾ ਰਿਜ਼ਲਟ ਇਹ ਨਿਕਲਿਆ ਵੀ ਜਿੱਦੇ ਜੁਆਇਨਿੰਗ ਹੋਈ ਆ ਤਾਂ ਮੋਹਾਲੀ ਤੋਂ ਹੱਥ ਨੇ ਚਾਰ ਵਜੇ ਸਟੇਸ਼ਨ ਮਿਲੇ।
ਹੂੰ
ਹੂੰ
ਹਾਂ
ਹੁਣ ਅਸੀਂ ਤਾਂ ਘਰ ਦੀ ਵਾਪਸੀ ਕਰਦੇ ਸੀ ਵੀ ਬਠਿੰਡਾ ਜਾਵਾਂਗੇ ਜਾਂ ਕੋਟਕਪੂਰੇ ਜਾਂ ਫਰੀਦਕੋਟ,
ਹੂੰ
ਹਾਂ
ਤੇ ਰਾਹ 'ਚ ਆਉਂਦਿਆਂ ਨੂੰ ਪਤਾ ਲੱਗਿਆ ਕਿ ਹੁਸ਼ਿਆਰਪੁਰ ਜਾਣਾ।
ਸਿੱਧਾ ਪਹੁੰਚਣਾ ਜੀ।
ਦੋ ਮੇਰੇ ਸਾਥੀ ਸੀ ਨਾਲ, ਉਹਨਾਂ 'ਚੋਂ ਇੱਕ ਬਠਿੰਡੇ ਤੋਂ ਨੇ, ਉਹਨਾਂ ਨੂੰ ਫਰੀਦਕੋਟ ਮਿਲ ਗਿਆ, ਇੱਕ ਹਰਿਆਣੇ ਤੋਂ ਨੇ, ਵੈਸੇ ਘੁੱਦੇ ਯੂਨੀਵਰਸਿਟੀ ਸੀ, ਤੇ ਉਹਨਾਂ ਨੂੰ ਮਿਲ ਗਿਆ ਮਾਨਸਾ।
ਹਾਂ ਹਾਂ ਹੂੰ
ਹੂੰ
ਤੇ ਉਹ ਹੁਣ ਹਰਸ਼ ਵਰਗੇ ਵੀ ਨਾਲ, ਉਹਨਾਂ ਨੂੰ ਵੀ ਪਤਾ ਸੀ ਵੀ ਕੀ ਚੱਲ ਰਿਹਾ।
ਬਿਲਕੁਲ।
ਹਾਂ ਹਾਂ ਹਾਂ
ਤਾਂ ਅੱਛਾ, ਮੈਂ ਜਦੋਂ ਜੁਆਇਨਿੰਗ ਲਈ ਜਾ ਰਿਹਾ, ਮੈਨੂੰ ਰਸਤੇ ਦਾ ਨਹੀਂ ਪਤਾ, ਗੂਗਲ ਮੈਪ 'ਤੇ ਲੱਗਿਆ ਹੋਇਆ, ਸਾਰੇ
ਹੂੰ
ਹੂੰ
ਦਿਨ ਦਾ ਫੋਨ ਚੱਲਦਾ ਸੀ ਤੇ ਅੱਠ ਪਰਸੈਂਟ ਮੇਰੇ ਕੋਲੇ ਫੋਨ ਬਾਕੀ ਓਨਲੀ, ਤੇ
ਹਾਂ
ਹੂੰ
ਜਾਣਾ ਸੀ ਮੈਂ ਜੇ ਘੱਟੋ ਘੱਟ ਡੇਢ ਦੋ ਘੰਟਿਆਂ ਦੀ ਬਾਟ ਨਾ, ਤਾਂ ਹੁਣ ਜਿਹੜਾ ਫੋਨ ਆਇਆ ਕਰੇ ਮੈਂ ਕੱਟਦਿਆ ਕਰਾਂ ਕਿਉਂਕਿ ਮੈਨੂੰ ਫੋਨ ਚਾਹੀਦਾ ਸੀ।
ਹਾਂ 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 ਹਾਂ
ਹੂੰ
ਚਲੋ ਰਸਤੇ 'ਚ ਹਰਸ਼ ਦਾ ਫੋਨ ਆ ਗਿਆ ਤੇ ਮੈਂ ਅਟੈਂਡ ਕਰ ਲਿਆ, ਜ਼ਰੂਰੀ ਸੀ।
ਹੂੰ ਹੂੰ ਹਾਂ
ਮੈਂ ਕਿਹਾ ਚਲੋ ਹੁਣ ਜਿਨ੍ਹਾਂ ਦਾ ਸਾਥ ਉਹ ਤਾਂ ਚੱਕਣੀ ਆ।
ਹੂੰ
ਹਾਂ ਹਾਂ
ਵਧਾਈਆਂ ਜੀ ਕਹਿੰਦੇ, ਤੇ ਹੁਸ਼ਿਆਰਪੁਰ ਮਿਲ ਗਿਆ। ਮੈਂ ਕਿਹਾ ਵੀ ਹਾਂ, ਕਿਵੇਂ ਲੱਗ ਰਿਹਾ?
ਹਾਂ ਹਾਂ ਹਾਂ
ਮੈਂ ਕਿਹਾ ਵੀ ਵਧੀਆ ਚਾਅ ਚੜਿਆ ਹੋਇਆ, ਜਾਈ ਜਾਂਦੇ ਆ ਰਾਤ ਨੂੰ,
ਹਾਂ।
ਹਾਂ ਹਾਂ ਹਾਂ
ਪਤਾ ਨਹੀਂ ਕਦੋਂ ਪਹੁੰਚਾਂਗੇ। ਮੈਂ ਕਿਹਾ ਲੋਕੇਸ਼ਨ ਲੱਗੀ ਆ, ਗੱਲ ਛੋਟੀ ਰੱਖਿਓ। ਮੈਂ ਕਿਹਾ ਵੀ ਮੇਰੇ ਕੋਲੇ ਫੋਨ 'ਚ ਬੈਟਰੀ ਥੋੜ੍ਹੀ ਆ।
ਹਾਂ
ਤੇ ਉਹ ਕਹਿੰਦੇ ਬਸ ਗੱਲ ਇੰਨੀ ਕਰਨੀ ਆ ਤੁਹਾਡੇ ਨਾਲ ਵੀ ਯਾਰ ਦੋ ਮਿੱਤਰ ਆਪਣੇ ਹੋਰ ਵੀ ਆ
ਹੂੰ।
ਹਾਂ ਹਾਂ
ਤੇ ਇੱਥੋਂ ਬਹੁਤ ਨੇੜੇ ਆ। ਕਹਿੰਦੇ ਉਹਨਾਂ ਨੂੰ ਫੋਨ ਕਰਿਆ ਸੀ, ਉਹ ਰੋਈ ਜਾਂਦੇ ਸੀਗੇ
ਰੋਈ ਜਾਂਦੇ ਆ।
ਵੀ ਐਡੀ ਘੈਂਟ ਏ ਗ੍ਰੇਡ ਦੀ ਤੁਹਾਡੇ
ਯਾਰ ਅਸੀਂ ਇੱਥੇ ਜਾਣਾ।
ਹਾਂ।
ਕੋਲੇ ਨੌਕਰੀ ਮਿਲ ਰਹੀ ਹੈ, ਚਲੋ ਨੋ ਡਾਊਟ ਇੰਨਾ ਵਧੀਆ ਸਾਥ ਛੱਡ ਕੇ ਜਾ ਰਹੇ ਆ, ਬਟ ਜੇ ਰੋ ਕੇ ਜਾਓਗੇ ਫਿਰ ਕੀ ਹੋ ਜੂ,
ਪਰ
ਫਿਰ ਕੀ?
ਫਿਰ ਕਿਹੜਾ?
ਸਰ ਕਾਹਦੇ ਲਈ ਰੋਣਾ?
ਹਾਂ
ਹੁਣ ਸਾਢੇ ਤਿੰਨ ਘੰਟਿਆਂ ਦਾ ਸਫ਼ਰ ਆ ਮੇਰਾ
ਹੂੰ
ਹੂੰ।
ਤੇ ਮੈਂ ਇੱਕ ਦਿਨ ਵੀ ਗਿਲਾ ਨਹੀਂ ਕਰਿਆ। ਤੁਸੀਂ ਰੀਲ ਦੇਖਦੇ ਹੁੰਦੇ ਮੈਂ ਪਾਉਣਾ ਹੁੰਦਾ,
ਬਿਲਕੁਲ,
ਹਾਂ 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 ਹਾਂ
ਤਾਂ ਮੈਨੂੰ ਲੱਗਦਾ ਹੁੰਦਾ ਵੀ ਰੱਬਾ ਮੈਂ ਬਿਸਤਰੇ 'ਚੋਂ ਨਹੀਂ ਨਿਕਲਣਾ ਸੀ ਜੇ ਤੂੰ
ਬਿਲਕੁਲ, ਬਿਲਕੁਲ।
ਹਾਂ
ਮੈਨੂੰ ਆਹ ਆਹ ਰੂਟ ਨਾ ਦਿੱਤੇ ਹੁੰਦੇ, ਹਨਾ।
ਹੂੰ।
ਹਾਂ ਬਿਲਕੁਲ ਬਿਲਕੁਲ।
ਹੂੰ।
ਤਾਂ ਉਹ ਇੱਕ ਟੂਰ ਮੰਨ ਕੇ ਚੱਲੇ ਆ, ਉੱਥੇ ਵੀ ਘੁੰਮ ਫਿਰ ਆਈਦਾ, ਵਧੀਆ ਨਜ਼ਾਰੇ ਲਈਦੇ ਆ।
ਹਾਂ ਹਾਂ
ਪਰ ਹੈ ਉਹ ਆ ਤਿੰਨ ਸਾਲਾਂ ਦੀ ਕੰਪਨੀ ਕਰਕੇ ਹੀ ਆ।
ਬਿਲਕੁਲ ਬਿਲਕੁਲ ਪੈਂਦਾ
ਪਰ ਨਹੀਂ
ਮੈਨੂੰ ਐ ਲੱਗਦਾ Manwar.
ਫਰਕ। ਹਾਂ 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 ਹਾਂ
ਮੈਂ ਵੀ ਰੋਇਆ ਹੁੰਦਾ ਉੱਥੇ ਵੀ ਯਾਰ ਇੰਨੀ ਦੂਰ ਭੇਜਦਾ, ਮੈਂ ਨਹੀਂ ਜਾਣਾ।
ਹਾਂ।
ਤੇ ਇਹਦੇ ਲਈ ਨਾ ਜਿਵੇਂ ਕੱਲ੍ਹ ਵੀ ਅਸੀਂ ਗੱਲ ਕਰਦੇ ਸੀ, ਉਹ ਹੁੰਦਾ ਇੱਕ ਮਿਸਿੰਗ ਟਾਇਲ ਸਿੰਡਰਮ,
ਹਾਂ ਬਿਲਕੁਲ।
ਹਾਂ, ਬਿਲਕੁਲ, ਬਿਲਕੁਲ, ਹੂੰ।
ਵੀ ਸਾਡੀ ਨਿਗਾਹ ਜਿਹੜੀ ਉਹ ਕਮੀ ਤੇ ਹੀ ਰਹਿੰਦੀ, ਅਸੀਂ ਪੋਜ਼ੀਟਿਵ ਨੂੰ ਦੇਖਦੇ ਨਹੀਂ। ਹੁਣ
ਨਹੀਂ ਦੇਖਦੇ ਜੀ, ਨਹੀਂ ਦੇਖਦੇ।
ਦੇਖਦੇ ਨੀ।
ਵੀ ਜੇ ਦੇਖੀਏ ਰੱਬ ਨੇ ਇੰਨੀ ਸੋਹਣੀ ਜੌਬ ਦਿੱਤੀ ਆ, ਇੰਨਾ ਵਧੀਆ
ਹੂੰ।
ਹੂੰ ਹੂੰ ਬਿਲਕੁਲ।
ਏਰੀਏ 'ਚ ਗਏ ਆ, ਇਹਦੇ ਵਰਗਾ ਤਾਂ ਕੋਈ ਮੁਕਾਬਲਾ ਹੀ ਨਹੀਂ।
ਹੂੰ।
ਪਰ ਠੀਕ ਆ, ਤੁਸੀਂ ਰੋ ਵੀ ਸਕਦੇ ਹੋ ਉਹਦੇ ਤੇ, ਹਨਾ।
ਹਾਂ
ਤਾਂ ਜਿਵੇਂ ਉਹ ਕਿਸੇ ਨੇ ਇੱਕ ਐਕਸਪੈਰੀਮੈਂਟ ਰੱਖਿਆ ਸੀ ਤੇ ਉਹਨੇ ਪੂਲ ਦੇ ਵਿੱਚ ਨੌ ਸੌ ਨੜਿਨਵੇਂ ਟਾਇਲਸ ਲਾਈਆਂ ਪੂਰੀਆਂ ਪਰਫੈਕਟ ਲਿਆ ਕੇ, ਇੱਕ
ਹਾਂ
ਹੂੰ, ਇੱਕ
ਛੱਡ ਦੀ ਜਾਣ ਕੇ।
ਹਾਂ
ਛੱਡਤੀ।
ਫਿਰ ਉਹਨੇ ਆਪਣੇ ਏਰੀਏ ਦੇ ਵਧੀਆ ਪ੍ਰੋਫੈਸਰ, ਪੋਲੀਟੀਸ਼ੀਅਨ, ਪੜ੍ਹੇ ਲਿਖੇ ਬੰਦੇ ਬੁਲਾਏ ਤੇ ਉਹਨਾਂ ਨੂੰ ਪੂਲ ਦਿਖਾਇਆ, ਤਾਂ ਉਹਨਾਂ ਸਾਰਿਆਂ ਨੇ ਕਿਹਾ, ਕਹਿੰਦੇ ਯਾਰ ਉਹ ਟਾਇਲ ਨਹੀਂ ਲੱਗੀ ਹੋਈ।
ਹਾਂ ਹਾਂ
<laughs>
ਉਹ ਐਕਸਪੈਰੀਮੈਂਟ ਹੋ ਗਿਆ, ਉਹ ਚਲੇ ਗਏ। ਤਾਂ ਫਿਰ ਉਹਨੇ ਦੱਸਿਆ, ਉਹ ਕਹਿੰਦਾ ਵੀ ਸਾਡੀ ਨਿਗਾਹ ਕਮੀ ਤੇ ਰਹਿੰਦੀ ਆ, ਨੌ ਸੌ
ਕਮੀ ਤੇ, ਹਾਂ
ਹੂੰ।
ਨੜਿਨਵੇਂ ਟਾਇਲਸ ਲੱਗੀਆਂ ਉਹ ਕਿਸੇ ਨੇ ਨਹੀਂ ਦੇਖੀਆਂ, ਇੱਕ ਹੈ ਨਹੀਂ।
ਕਿਸੇ ਨੇ ਨਹੀਂ ਦੇਖਿਆ। ਹੂੰ
ਸੇਮ ਆ ਵੀ ਹੁਣ ਜੌਬ ਮਿਲ ਗਈ ਇੰਨੀ ਵਧੀਆ, ਇਹ ਇਹਨੂੰ ਲੋਕ ਘੱਟ ਦਿਖ ਰਹੇ ਆ,
ਹੂੰ
ਹੂੰ।
ਤੇ ਦੂਰੀ ਮਿਲ ਗਈ ਆ ਉਹਦੇ ਤੇ ਰੋਈ ਜਾਂਦੇ ਆ।
ਹਾਂ
ਪਿਛਲਾ ਛੁੱਟ ਗਿਆ, ਹਾਂ,
ਉਹ ਉੱਥੇ ਵੀ ਬਥੇਰੇ ਹੋਰ ਰੋਈ ਜਾਂਦੇ ਆ ਵੀ
ਹਾਂ
ਇਹ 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 ਹੈ।
ਇਹਦੇ ਤੇ ਰੋਣਾ ਬਣਦਾ ਵੈਸੇ,
ਇਹ ਤੇ ਰੋਣਾ, ਹਾਂ ਬਿਲਕੁਲ ਬਿਲਕੁਲ।
<laughs> ਨਹੀਂ, ਗੱਲ ਉਹੀ ਹੈ ਨਾ, ਅਸਲ ਤਾਂ ਗੱਲ ਇਹੀ ਆ ਵੀ ਤੁਹਾਨੂੰ ਪਹਿਲੀ ਗੱਲ ਤਾਂ ਠੂਠਾ ਭੱਜ ਕੇ ਛੰਨਾ ਮਿਲਿਆ, ਉਹਨੂੰ ਵੀ
ਹਨਾ।
ਹੂੰ ਹੂੰ
ਜੇ ਅਸੀਂ ਛੱਡ ਦਈਏ, ਫਿਰ ਵੀ ਇੱਥੇ ਅਸੀਂ ਇਹ ਤਾਂ ਦੇਖ ਲਿਆ ਨਾ ਪਿਛਲੇ ਸਮੇਂ 'ਚ ਕੋਈ ਚੀਜ਼ ਸਥਿਰ ਹੈ ਹੀ ਨਹੀਂ ਹੈ।
ਹੈ ਹੀ ਨਹੀਂ, ਕੁਦਰਤ ਕਿਸੇ ਚੀਜ਼ ਨੂੰ ਵੀ ਪਰਮਾਨੈਂਟਲੀ ਨਹੀਂ ਰੱਖਦੀ
ਨਹੀਂ ਨਹੀਂ ਸਰ, ਸਥਿਰ ਨਹੀਂ ਹੋਇਆ। ਹੂੰ
ਨਹੀਂ ਰੱਖਦੀ ਹੈ ਨਾ, ਕੁਛ ਵੀ ਐਸਾ ਨਹੀਂ ਹੈ।
ਗੀ। ਖੁਸ਼ੀਆਂ, ਦੁੱਖ ਸਾਰਾ ਕੁਝ ਪਾਰਟ ਨੇ ਲਾਈਫ ਦਾ। ਅੱਛਾ, ਥੋੜਾ ਜਿਹਾ ਦੁੱਖ ਆ ਗਿਆ, ਬੈਂਡ ਵੱਜ ਜਾਂਦੀ ਹੈ ਲੋਕਾਂ ਦੀ, ਮੂੰਹ ਉੱਡ ਜਾਂਦੇ ਆ ਵੀ ਠੀਕ ਹੈ।
ਹਾਂ, ਨਾਲ ਦੇ ਨਾਲ।
ਮੈਂ ਦੇਖਿਆ ਜਿਵੇਂ ਹਨਾ, ਇੱਕ ਉਹ ਸਰ ਤੁਹਾਨੂੰ ਦੱਸਿਆ ਸੀ, ਉਹ ਡੌਗ ਲਿਆਂਦਾ ਸੀਗਾ, ਪਰ ਫੇਰ ਵੀ
ਹੂੰ ਹਾਂ
ਹੂੰ।
ਇੱਕ ਵਾਰੀ ਹੋਇਆ ਅੱਧਾ ਘੰਟਾ ਮੈਂ ਰੋਇਆ ਸੀ ਜ਼ਰੂਰ, ਉਹਨਾਂ ਅਟੈਚਮੈਂਟ ਹੋ ਜਾਂਦੀ ਆਪਣੀ, ਪਰ ਫੇਰ ਵੀ ਵੀ ਯਾਰ ਕੋਈ ਨਹੀਂ ਮਨਜ਼ੂਰ ਹੋਣਾ।
ਅਟੈਚਮੈਂਟ ਤਾਂ ਬਿਲਕੁਲ ਹੈ।
ਜੇ ਉੱਥੇ ਹੀ ਆਪਦੇ ਆਪ ਨੂੰ ਬੰਨ ਕੇ ਰੱਖ ਲਓਗੇ, ਹੋਲਡ ਕਰ ਲਓਗੇ, ਤਾਂ ਇਹ ਜਿਹੜੇ ਖੂਬਸੂਰਤ ਪਲ ਨੇ ਇਹ ਮੈਨੂੰ
ਹੋਲਡ ਕਰਕੇ, ਹੂੰ।
ਸਰ,
ਅਗਲੇ ਜਿਹੜੇ ਰਾਜ਼
ਨਹੀਂ ਲੱਗਦਾ ਹਨਾ।
ਹੂੰ
ਹੁੰਦੇ ਆ, ਅਗਲੀਆਂ ਤੁਹਾਡੇ ਝੋਲੀ ਪੈਣ ਵਾਲੀਆਂ ਜਿਹੜੀਆਂ ਨਿਆਮਤਾਂ ਹੁੰਦੀਆਂ, ਉਹ ਨਹੀਂ ਫਿਰ ਖੁੱਲਦੀਆਂ।
ਹੂੰ ਹਾਂ, ਉਹ ਨਹੀਂ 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 ਖੁੱਲਦੀਆਂ। ਹਾਂ ਹਾਂ
ਜੇ ਤੁਸੀਂ ਉਹਨੂੰ ਹੀ ਫੜ ਕੇ ਤੁਸੀਂ ਕਹੋ ਵੀ ਮੇਰਾ ਤਾਂ ਕੁੱਤਾ ਮਰ ਗਿਆ, ਮੈਂ ਤਾਂ ਹੋਰ
ਸਰ ਜਿਹੜੀ
ਹਾਂ
ਲੈਂਦਾ ਨਹੀਂ।
ਆਪਾਂ ਹੁਣੇ ਤੁਰੇ ਆਉਂਦੇ ਗੱਲ ਕਰਕੇ ਹਟੀ ਸੀ ਵੀ ਪੈਸੇ ਦਾ ਲਾਸ ਹੋਣਾ ਲਾਸ ਨਹੀਂ ਹੁੰਦਾ,
ਹੂੰ
ਯੈਸ।
ਹਾਂ ਪਲਾਂ ਦਾ, ਹਾਂ
ਤੁਹਾਡੇ ਜ਼ਿੰਦਗੀ ਦੇ ਪਲਾਂ ਦਾ ਜਿਹੜਾ ਲਾਸ ਹੋ ਰਿਹਾ ਉਹਨੂੰ ਲਾਸ ਮੰਨਣਾ ਚਾਹੀਦਾ ਜੇ ਤੁਸੀਂ ਇੰਜੋਏ ਨਹੀਂ ਕਰ ਰਹੇ।
ਹੂੰ।
ਉੱਥੇ ਨਾ ਮੇਰੇ ਨਾਲ ਇੱਕ ਮੁੰਡਾ ਤੇ ਉਹਨੇ ਬੜੀ ਸੋਹਣੀ ਗੱਲ ਦੱਸੀ, ਕਹਿੰਦਾ ਯਾਰ ਸਾਡਾ ਕੋਈ ਨਾ ਆਸਟ੍ਰੇਲੀਆ ਰਹਿੰਦਾ,
ਬਿਲਕੁਲ।
ਹੂੰ।
ਤੇ ਗੱਲ ਇੱਥੋਂ ਸ਼ੁਰੂ ਹੋਈ ਸੀ ਵੀ ਅਸੀਂ ਸ਼ਾਮ ਨੂੰ ਪਈ ਸੀ ਘਰੇ, ਹੁਣ ਢਾਈ ਵਜੇ ਫ੍ਰੀ ਹੁੰਦੇ ਤਾਂ ਜਾ ਕੇ ਰੂਮ 'ਚ ਡਿੱਗ ਪਈਦਾ।
ਹੂੰ
ਹੂੰ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਵੀ ਮੈਨੂੰ ਨਹੀਂ ਵਧੀਆ ਲੱਗਦਾ, ਚੱਲ ਬਾਹਰ ਗੇੜਾ ਦੇ ਕੇ ਆਉਣਾ, ਵੀ ਮੈਥੋਂ ਬੈਠੀ ਦਾ ਨਹੀਂ।
ਹੂੰ, ਹੂੰ।
ਹੂੰ
ਕਹਿੰਦਾ ਚੱਲ ਚੱਲਦੇ ਆ। ਫਿਰ ਉਹ ਮੈਨੂੰ ਦੱਸਣ ਲੱਗ ਗਿਆ, ਕਹਿੰਦਾ ਸਾਡੇ ਕੋਲ ਆਸਟ੍ਰੇਲੀਆ ਰਹਿੰਦਾ, ਕਹਿੰਦਾ ਉਹ ਮੈਨੂੰ ਫੋਨ ਕਰਕੇ ਕਈ ਵਾਰੀ ਕਹਿੰਦਾ ਹੁੰਦਾ ਯਾਰ, ਕਹਿੰਦਾ ਕੀ ਯਾਰ ਤੁਸੀਂ ਘਰੇ ਲਾਸ਼ਾਂ ਬਣ ਕੇ ਜਿਉਂਦੀਆਂ ਪਏ
ਹਾਂ
ਸਹੀ ਗੱਲ ਆ,
ਹਾਂ
ਰਹਿੰਦੇ ਹੋ,
ਤੁਸੀਂ ਨਿਕਲਦੇ ਨਹੀਂ।
ਹਾਂ
ਬਾਹਰ ਨਿਕਲ ਕੇ ਜ਼ਿੰਦਗੀ ਇੰਜੋਏ ਕਰੋ ਯਾਰ, ਇਹ ਕੋਈ
<chuckles>
ਹਾਂ
ਜ਼ਿੰਦਗੀ ਹੈ? ਕਹਿੰਦਾ
ਹੂੰ।
ਬਿਲਕੁਲ ਬਿਲਕੁਲ।
ਮੌਜ ਨਾਲ ਪਏ ਰਹਿੰਦੇ ਹੋ, ਕਹਿੰਦਾ ਤੁਸੀਂ ਅੱਧਾ ਅੱਧਾ ਇੰਡੀਆ ਦਾ ਤੁਹਾਡਾ ਦੁਕਾਨਾਂ 'ਚ ਬੜਾ ਬੈਠਾ ਰਹਿੰਦਾ, ਤੇ ਤੁਸੀਂ ਕਹਿੰਦੇ ਜ਼ਿੰਦਗੀ ਕਦੋਂ ਜਿਵੋਗੇ?
ਹਾਂ ਹਾਂ ਹਾਂ
ਕਦੋਂ ਜਿਉਂਗੇ?
ਤੇ ਮੈਨੂੰ ਲੱਗਦਾ ਵੀ ਜਿਹੜੇ ਉਹ ਪਲ ਤੁਸੀਂ ਮੰਜੇ ਤੇ ਬਹਿ ਕੇ ਵੀ ਖਰਾਬ ਕਰਦੇ, ਉਹਨਾਂ ਦੀ ਟੈਨਸ਼ਨ ਲੈਣੀ ਬਣਦੀ ਆ।
ਹੂੰ ਹਾਂ, ਇਹ ਹੈਗਾ ਜੀ, ਜਿਵੇਂ ਉਹ ਮੇਰਾ ਮਿੱਤਰ ਕਹਿੰਦਾ ਹੁੰਦਾ, ਜਿੰਨਾ ਕੁ ਆਪਣਾ ਜੀਵਨ, ਜਿੰਨੀ ਉਮਰ ਹੋ ਗਈ, ਇਦੋਂ ਪਹਿਲਾਂ ਵੀ ਅਸੀਂ ਸੁੱਤੇ ਪਏ ਸੀ,
ਬਣਦੀ ਹੈ।
ਹੂੰ ਹੂੰ ਹੂੰ
ਜਿੰਨਾ ਬਾਕੀ ਆ ਉਦੋਂ ਬਾਅਦ ਵੀ ਸੁੱਤੇ ਆ।
ਸੁੱਤੇ ਆ।
ਹੂੰ ਭੇਜਿਆ।
ਇਹ ਇੱਕ ਟੂਰ ਤੇ ਸਾਨੂੰ ਭੇਜਿਆ ਕੁਦਰਤ ਨੇ ਜਾਂ ਪਰਮਾਤਮਾ ਨੇ।
ਹਾਂ, ਬਿਲਕੁਲ ਬਿਲਕੁਲ।
ਇਹ ਰੱਜ ਕੇ ਮੰਨ ਲਓ ਚਾਰ ਸਾਢੇ ਚਾਰ ਕਰੋੜ ਚੋਂ ਸਾਨੂੰ ਇੱਕ ਨੂੰ, ਲੱਕੀ ਨੂੰ ਜ਼ਿੰਦਗੀ ਮਿਲੀ ਆ, ਰੱਬ ਨੇ ਕਹਿ ਲਓ, ਕੁਦਰਤ ਨੇ
ਹੂੰ ਹੂੰ ਆ ਮੈਂ ਜ਼ਿੰਦਗੀ ਮਿਲੀ ਆ। ਹੂੰ
ਹੂੰ।
ਦਿੱਤੀ ਆ, ਵੀ ਕੋਈ ਕਾਰਨ ਹੋਊਗਾ, ਦੇਖ ਲਓ ਉਹਨੂੰ।
ਇਸ ਸਾਰੇ
ਇਹਦੇ ਤੇ ਨਾ
ਹਾਂ ਹਾਂ
ਵਰਤਾਰੇ ਤੋਂ ਮੈਂ ਇੱਕ ਵਾਰੀ ਸ਼ੇਰ ਲਿਖਿਆ ਸੀ ਨਾ, ਉਹ ਜਿਹੜੀ ਜੀ ਕਰਦਾ ਕਿਤਾਬ ਦੀ ਸਟਾਰਟਿੰਗ 'ਚ ਵੀ ਉਹਦਾ ਉਹ ਬਣਾ ਕੇ ਸਕੈਚ ਪਾਇਆ ਹੋਇਆ ਕਿ ਜ਼ਿੰਦਗੀ ਦੇ ਇਸ ਪਿਆਲੇ ਨੂੰ ਮੈਂ
ਹਾਂ
ਕੁੱਟਾਂ ਵੱਟੀ ਪੀਣਾ ਹੈ।
ਕੁੱਟਾਂ ਬਾਟੀ ਪੀਣਾ ਹੈ,
ਹੂੰ
ਹਾਂ
ਜ਼ਿੰਦਗੀ ਦੇ ਇਸ ਪਿਆਲੇ ਨੂੰ ਮੈਂ ਕੁੱਟਾਂ ਬਾਟੀ ਪੀਣਾ ਹੈ, ਇੱਕੋ ਜ਼ਿੱਦ ਹੈ ਉਮਰਾਂ ਤੋਂ ਕਿ ਜੀਣਾ ਹੈ
ਹਾਂ,
ਹੈ ਬਸ
ਬਸ
ਬਸ ਜੀਣ
ਜੀਣਾ।
ਜੀਣਾ ਹੈ।
ਆ।
ਬਸ ਆਹੀ ਜ਼ਿੱਦ ਹੋਣੀ
ਇਹਦੇ ਸਰ
ਸਹੀ ਹੈ, ਸਹੀ ਹੈ, ਸਹੀ।
ਮੈਨੂੰ ਲੱਗਦਾ ਬਣਦੀ ਹੈ।
ਮੈਂ ਤੁਹਾਨੂੰ ਦੋ ਗੱਲਾਂ ਦੱਸਦਾ ਇਹ ਚੋਂ। ਇੱਕ ਉਹ ਹੈਗਾ ਅਮਰੀਕਾ ਤੋਂ ਵਿਗਿਆਨੀ ਆ ਨੀਲ ਨੀਲ ਡੀ ਗ੍ਰਾਸ ਟਾਈਸਨ,
ਹੂੰ
ਹਾਂ
ਉਹ ਦੱਸਦਾ, ਕਹਿੰਦਾ ਵੀ ਜਿਹੜੀ ਜ਼ਿੰਦਗੀ ਆ ਇਹ ਕਿੰਨੀ ਲੱਕੀ ਆ, ਵੀ ਲੋਕ ਕਈ
ਹੂੰ
ਹਾਂ ਹਾਂ
ਵਾਰੀ ਕੋਈ ਸੁਸਾਈਡ ਕਰਦਾ, ਦੁਖੀ ਹੋ ਜਾਂਦਾ।
ਹੂੰ।
ਹਾਂ
ਉਹ ਦੱਸਦਾ, ਕਹਿੰਦਾ ਵੀ ਆਪਣਾ ਜਿਹੜਾ ਸਪੇਸ ਆਲੇ ਦੁਆਲੇ, ਇਹਦੇ 'ਚ ਇੱਕ ਪਲੈਨਟ ਆ ਅਰਥ ਜਿਹਦੇ ਤੇ ਜ਼ਿੰਦਗੀ ਹੈ, ਆਲੇ ਦੁਆਲੇ ਕਰੋੜਾਂ ਪਲੈਨਟ ਖਾਲੀ ਪਏ ਆ।
ਹਾਂ ਹਾਂ ਹਾਂ
ਪਹਿਲੀ ਗੱਲ ਤਾਂ ਧਰਤੀ ਦੀ ਜ਼ਿੰਦਗੀ ਹੋਣਾ ਕਰੋੜਾਂ ਚੋਂ ਪੁਆਇੰਟ ਇੱਕ ਪਰਸੈਂਟ ਚਾਂਸ ਆ।
ਹਾਂ
ਬਿਲਕੁਲ, ਸਭ ਤੋਂ ਵੱਡੀ ਗੱਲ।
ਫਿਰ ਉਹ ਕਹਿੰਦਾ ਕਿ ਜਦੋਂ ਇੱਕ ਬੱਚੇ ਦਾ ਜਨਮ ਹੁੰਦਾ ਤਾਂ ਕਿੰਨੇ ਸਪਰਮ ਐਂਟਰ ਕਰਦੇ ਆ, ਲੱਖਾਂ ਕਰੋੜਾਂ ਹੁੰਦੇ ਆ,
ਹਾਂ
ਹੂੰ।
ਉਹਦੇ ਚੋਂ ਤੁਹਾਡਾ ਉਸ ਐਗ ਨਾਲ ਮੈਚ ਕਰਕੇ ਜ਼ਿੰਦਗੀ ਲੈ ਲੈਣਾ,
ਲੈ ਲੈਣਾ
ਹਾਂ
ਇਹ ਉਦੋਂ ਵੀ ਪੁਆਇੰਟ ਦੇ ਵਿੱਚ ਜਾ ਕੇ ਤੁਹਾਡਾ ਲੱਕ ਆ।
ਜਿੱਤ ਹੈ। ਹੂੰ
ਹਾਂ
ਇੰਨੀ ਇੰਨੀ ਲੱਕੀ ਜ਼ਿੰਦਗੀ ਮਿਲੀ ਆ ਵੀ ਇਹਦਾ ਕੋਈ ਐਂਡ ਹੀ ਨਹੀਂ ਆ।
ਹਾਂ ਹਾਂ
ਵੀ ਜੇ ਤੁਸੀਂ ਫਿਰ ਵੀ ਡਿਪਰੈਸ਼ਨ 'ਚੋਂ ਥੋੜ੍ਹੇ ਜਿਹਾ ਲੋਸ ਕਰ ਗਏ ਤੇ ਜਾਂ ਤੁਸੀਂ ਆਤਮ ਹੱਤਿਆ ਵਾਲੇ ਪਾਸੇ ਨੂੰ ਜਿਵੇਂ ਲੋਕ ਚਲੇ ਜਾਂਦੇ, ਉਹ ਕਹਿੰਦਾ ਵੀ ਇਹ ਤਾਂ ਬਹੁਤ ਵੱਡੀ ਬੇਵਕੂਫੀ ਆ।
ਹਾਂ ਹਾਂ, ਬੇਵਕੂਫੀ ਆ।
ਹੂੰ
ਜ਼ਿੰਦਗੀ ਇਟਸੈਲਫ ਹੀ ਇੱਕ ਬਹੁਤ ਵੱਡੀ ਗਿਫਟ ਆ।
ਹੂੰ।
ਗਿਫਟ, ਬਿਲਕੁਲ ਬਿਲਕੁਲ।
ਤੇ ਫਿਰ ਉਹ ਇੱਕ ਓਸ਼ੋ ਕਹਿੰਦਾ ਹੁੰਦਾ, ਜਿਵੇਂ ਕਹਿੰਦਾ ਵੀ ਜੇ ਮੈਂ ਮੇਰਾ ਯਕੀਨ ਆ, ਕਹਿੰਦਾ ਵੀ ਜੇ ਬਹੁਤ ਸਾਰੇ ਲੋਕਾਂ ਨੂੰ ਰੱਬ ਇੱਥੋਂ ਸੁੱਤਿਆ ਪਿਆ ਨੂੰ ਚੱਕੇ ਤੜਕੇ ਸਵਰਗਾਂ 'ਚ ਲਾ ਦੇ,
ਹਾਂ, ਸਵਰਗ ਚ ਸਵਰਗ ਚ ਰੱਖਦੇ।
ਉੱਥੇ ਵੀ ਰੋਣਗੇ।
ਤੇ ਉਹ ਪੰਦਰਾਂ ਕੁ ਦਿਨਾਂ ਬਾਅਦ ਕਹਿੰਦਾ ਉਹ ਸਵਰਗ ਨੂੰ ਨਰਕ ਬਣਾ ਲੈਣਗੇ।
ਹਾਂ ਹਾਂ
ਹਾਂ,
ਪਰ ਐਕਚੁਅਲ ਉਹਦਾ ਮੀਨਿੰਗ ਇਹ ਆ ਕਿ ਰੱਬ ਨੇ ਸਾਨੂੰ ਪਤਾ ਨਹੀਂ ਕਿੱਥੋਂ ਚੱਕਿਆ
ਹਾਂ ਹਾਂ
ਕਿੱਥੇ ਰੱਖਿਆ,
ਤੇ ਸਾਨੂੰ ਇਹ ਧਰਤੀ ਸਵਰਗ ਤੇ ਲਾਤਾ।
ਹਾਂ
ਕਿਆ ਬਾਤ ਹੈ।
ਹੁਣ ਇਹ ਸਾਡੇ ਤੇ ਡਿਪੈਂਡ ਕਰਦਾ ਵੀ ਅਸੀਂ ਇਹਨੂੰ ਸਵਰਗ ਬਣਾ ਕੇ ਜਿਉ ਰਹੇ ਹਾਂ ਜਾਂ ਨਰਕ ਬਣਾ ਕੇ ਜਿਉ ਰਹੇ ਹਾਂ।
ਹਾਂ, ਹੂੰ, ਬਿਲਕੁਲ ਬਿਲਕੁਲ।
ਬਹੁਤੇ ਲੋਕ ਇੱਥੇ ਆਨੰਦ ਲੈ ਰਹੇ, ਉਹਨਾਂ ਲਈ ਇਹੀ ਧਰਤੀ ਸਵਰਗ ਆ। ਜਿਵੇਂ ਉਹ ਬਾਬਾ ਜੋਨੀ
ਤੁਹਾਡੀ ਹੋਈ। ਹਾਂ,
ਹਾਂ, ਨਹੀਂ ਸਹੀ ਹੈ, ਮਜ਼ਾਕ ਕਰਦੇ ਆ
ਆਪਾਂ ਨੂੰ ਮਜ਼ਾਕ 'ਚ ਲਿਆ ਆਪ
ਪਰ ਗੱਲ ਬਹੁਤ ਵੱਡੀ ਆ।
ਪਰ ਗੱਲ ਬਹੁਤ ਵੱਡੀ ਆ ਉਹ।
ਨਹੀਂ, ਉਹਨੇ ਬਹੁਤ ਵੱਡੀ ਗੱਲ ਕਹੀ ਆ,
ਹਾਂ
ਬਿਲਕੁਲ।
ਕਹਿੰਦਾ ਦੇਖ ਤੀਆਂ ਲੱਗੀਆਂ ਪਈਆਂ, ਨਜ਼ਾਰੇ ਆਈ ਜਾਂਦੇ ਆ, ਹਨਾ, ਆਨੰਦ ਆਈ ਜਾਂਦਾ।
ਹਾਂ ਹਾਂ। ਸਰ, ਇਹ ਕਿੱਡੀ ਵੱਡੀ ਗੱਲ ਹੈ ਵੀ ਇੱਕ ਬੰਦਾ, ਮੈਂ ਕਮੈਂਟਾਂ 'ਚ ਦੇਖਿਆ ਵੈਸੇ ਹੁਣ ਵੀ ਸ਼ਾਇਦ ਅੱਜ ਤਾਂ ਪਾਉ- ਮੈਨੂੰ ਲੱਗਦਾ ਅੱਜ ਹੀ ਪਾਉ ਮੈਂ ਐਡਿਟ ਕਰਕੇ, ਜ਼ਰੂਰੀ ਹੈ, ਲਾਜ਼ਮੀ ਆ ਪਾਉਣਾ।
ਆਨੰਦ ਆਈ ਜਾਂਦਾ। ਹਾਂ, ਅੱਛਾ। ਹਾਂ,
ਤੇ ਉਹ ਇਹ ਕਹਿਣਗੇ ਤੁਹਾਨੂੰ ਤਾਂ ਗੱਲਾਂ ਆਉਂਦੀਆਂ, ਤੁਹਾਨੂੰ ਤਾਂ ਵੀ ਯਾਰ ਅਸੀਂ ਵੀ ਮੱਧ ਵਰਗੀ ਪਰਿਵਾਰ, ਮੱਧ ਵਰਗੀ ਵਾਲੇ ਵੀ ਨਹੀਂ ਕਹਿ ਸਕਦੇ, ਉਦੋਂ ਵੀ ਥੱਲੇ ਵਾਲੇ ਆ ਵੀ ਯਾਰ ਨਜ਼ਰੀਆ ਬਦਲਿਆ।
ਉਦੋਂ ਵੀ ਥੱਲੋਂ ਉੱਠ ਕੇ ਇੱਥੇ ਤੱਕ। ਬਿਲਕੁਲ ਬਿਲਕੁਲ।
ਜੇ ਹੁਣ ਥੋੜਾ ਬਹੁਤਾ ਕੰਮ ਵੀ ਸੈੱਟ
ਹੂੰ।
ਹੂੰ
ਹੋਇਆ, ਉਹ ਵੀ ਨਜ਼ਰੀਆ ਬਦਲਣ ਨਾਲ ਹੀ ਹੋਇਆ।
ਹੂੰ
ਤੇ ਆਪਾਂ ਵੀ ਤਾਂ ਤਿੰਨ, ਮੈਨੂੰ ਤਾਂ ਐਂ ਜੇ ਲੱਗਦਾ ਮੇਰੀ, ਮਨਵਰ ਦੀ, ਤੁਹਾਡੀ, ਆਪਾਂ ਤਿੰਨਾਂ ਨੇ ਉਹ ਤਿੰਨ ਕੁ ਸਾਲਾਂ ਦੀ ਹੀ ਗਰੋਥ ਹੈ ਆਪਣੀ
ਹਾਂ
ਹਾਂ,
ਹਾਂ, ਤਿੰਨ ਦੀ, ਹਾਂ
ਕੁੱਲ ਮਿਲਾ ਕੇ,
ਤਿੰਨ ਦੀ ਤਿੰਨ ਦੀ ਤਿੰਨ ਦੀ ਆ।
ਬਿਲਕੁਲ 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 ਬਿਲਕੁਲ, ਹਾਂ
ਤੁਹਾਡੀ ਐਪ ਹੋਇਆ, ਮੇਰਾ
ਹੂੰ ਹੂੰ ਹੂੰ
ਹਾਂ ਹਾਂ ਬਿਲਕੁਲ।
ਲਿਖਣ ਦਾ, ਤੁਹਾਡਾ ਹਨਾ ਕੰਮ, ਤੇ ਉਹ ਕਿਤੇ ਨਾ ਕਿਤੇ ਫਿਰ ਕੰਪਨੀ ਦਾ
ਕੰਪਨੀ ਪੈਂਦਾ ਪੈਂਦਾ
ਮੈਂ
Motivational ਇਸੇ ਚੀਜ਼ ਦਾ।
ਪੈਂਦਾ।
ਮੈਂ ਸਰ ਉੱਥੇ ਉਹਨਾਂ ਨੂੰ ਦੱਸਦਾ ਹੁੰਦਾ ਸਾਰਿਆਂ ਨੂੰ, ਮੈਂ ਕਿਹਾ ਵੀ ਮੇਰਾ ਤਿੰਨ ਜਣਿਆਂ ਦਾ ਗਰੁੱਪ, ਆਪਣੀਆਂ ਫੋਟੋਜ਼ ਨੇ ਰੀਲਾਂ ਉਹ ਦੇਖਦੇ ਆ ਨਾ
ਹਾਂ ਹਾਂ ਹਾਂ
ਹਾਂ, ਬਿਲਕੁਲ ਬਿਲਕੁਲ।
ਨਾਲ ਹੁਣ ਜੁੜ ਜੁੜ ਗਏ ਆ।
ਤੇ ਮੈਂ ਕਿਹਾ ਵੀ ਅਸੀਂ ਕਦੇ ਕੋਈ ਬੈਠ ਕੇ ਬੰਦਾ ਨਹੀਂ ਭੰਡਿਆ ਗਰੁੱਪ 'ਚ,
ਹਾਂ,
ਹਾਂ।
ਵੀ ਬਾਕੀ ਸਟਾਫ 'ਚ ਮੈਂ ਦੇਖਿਆ
<laughs>
ਸਹੀ ਹੈ।
ਸੀ ਵੀ ਪਹਿਲਾਂ ਅਸੀਂ ਕਿਸੇ ਹੋਰ ਨੂੰ ਭੰਡੀ ਜਾਂਦੇ ਹਾਂ, ਜਦੋਂ ਉੱਠ ਕੇ ਤੁਰ ਗਿਆ ਮੁੜ ਕੇ ਉਹਨੂੰ ਭੰਡੀ ਜਾਂਦੇ ਹਾਂ।
ਉਹ ਉਹਦੀ ਉਹਦੀ ਸ਼ੁਰੂ ਹੋਈ ਆ।
ਉਹਦੀ ਵਾਰੀ ਆ ਜਾਂਦੀ ਆ, ਹਾਂ।
ਮੈਂ ਕਿਹਾ ਵੀ ਅਸੀਂ ਉਹ ਸਾਰੇ ਛੱਡ ਦੇ ਤੇ ਐਂਡ ਤੇ ਅਸੀਂ ਤਿੰਨ ਜਾਣੇ ਰਹਿ ਗਏ।
ਹਾਂ ਹਾਂ
ਹੂੰ।
ਅਸੀਂ ਮੈਂ ਕਿਹਾ ਕੋਈ ਨਾ ਕੋਈ ਪ੍ਰੋਡਕਟਿਵ ਗੱਲ ਕਰੀ ਆ, ਜਿਹਦਾ ਐਂਡ ਰਿਜ਼ਲਟ ਇਹ ਨਿਕਲਿਆ ਕਿ ਅ, ਮਨਵਰ ਸਾਡਾ ਡਾਈਟੀਸ਼ੀਅਨ ਬਣ ਗਏ, ਉਹ ਆਦਾ ਬਹੁਤ ਵਧੀਆ ਚਲਾ ਰਿਹਾ।
ਹਾਂ ਹਾਂ ਹਾਂ
ਮੈਡਮ ਨੇ ਫਿਲਮਾਂ 'ਚ ਕੰਮ ਕਰਿਆ, Song ਆ ਗਏ ਕਮਰ ਨਾਲ, ਈ ਪੀ ਆ ਰਹੀ ਆ, ਹਨਾ, ਕਿੰਨਾ ਕੁਝ ਲਿਖ ਲੈਂਦੇ ਆਪਣੇ ਕੋਲੇ ਬੈਠ ਕੇ।
ਹਾਂ ਹਾਂ ਹਾਂ, ਕਿੰਨਾ ਕੁਛ। ਹਾਂ ਹਾਂ
ਤੇ ਮੈਂ ਆਪਣੇ ਆਪ ਨੂੰ ਸਾਰਾ ਐਪ ਤੇ ਕਨਵਰਟ ਕਰ ਲਿਆ, ਕਿੰਨਾ ਕੁਝ ਹੋ ਗਿਆ।
ਹਾਂ,
ਤੇ
ਬਿਲਕੁਲ, ਬਿਲਕੁਲ।
ਐਪ ਤੇ ਹੋ ਗਿਆ, ਜੌਬ ਦਾ ਹੋ ਗਿਆ,
ਇਹ ਇਹ ਇਹੀ ਆ। ਹਾਂ, ਤੇ ਜੇ ਆਪਾਂ
ਜੌਬ ਹੋ ਗਈ ਸਰ।
ਤੁਸੀਂ ਦੇਖੋ।
ਜੇ ਆਪਾਂ ਉੱਥੇ ਬੈਠ ਕੇ ਰੋਈ ਜਾਂਦੇ ਰਹਿੰਦੇ ਤੇ ਸ਼ਾਇਦ ਆਪਾਂ ਜਿਹੜਾ ਕਰੀ ਜਾਂਦੇ ਆ ਵੀ ਨਹੀਂ ਹੋਣਾ ਸੀਗਾ।
ਨਹੀਂ, ਇਹ ਤਾਂ ਹਾਂ, ਦੇਖੋ ਵੀ ਤਰੰਗਾਂ ਹੁੰਦੀਆਂ, ਚੰਗੀਆਂ ਵੀ ਹੁੰਦੀਆਂ, ਮਾੜੀਆਂ ਵੀ ਹੁੰਦੀਆਂ।
ਇਹ ਵੀ ਨਹੀਂ ਸੀ ਹੋਣਾ। ਯੈਸ।
ਜੇ ਘਰਾਂ ਦੀਆਂ ਰਸੋਈਆਂ 'ਚ ਰਹਿ ਕੇ ਬੀਬੀਆਂ ਨੂੰ ਕਹਿਣਾ ਐਈਂ ਮਰੂ ਮਰੂ ਕਰਨਾ, ਐਈਂ ਕਹਿਣਾ ਕਿ ਮੇਰੇ ਨੂੰ ਡਿਪਰੈਸ਼ਨ ਹੈ, ਮੈਨੂੰ ਮਾਈਗ੍ਰੇਨ ਹੈ, ਮੈਨੂੰ ਆਹ, ਇੱਕ ਵਾਰੀ ਵੱਡਾ ਸੋਚ ਕੇ ਜ਼ਰੂਰ ਦੇਖੋ, ਤੁਸੀਂ ਘਰ ਬੈਠੇ ਵੀ ਦੁਨੀਆ ਹਿਲਾ ਸਕਦੇ ਹੋ।
ਹੂੰ।
ਫਿਰ ਸਿੱਧੂ ਨੇ ਕਰਿਆ ਹੀ ਆ, ਉਹ ਕੀ ਕਹਿੰਦਾ ਸੀ?
ਹਾਂ, ਕਰਿਆ ਬਿਲਕੁਲ।
<laughs>
ਹੂੰ
ਕਹਿੰਦਾ ਸੀ ਵੀ <coughs> ਟੈਲੈਂਟ ਪਲੇਸ ਤੇ ਡਿਪੈਂਡ ਕਰੇ ਨਾ।
ਹਾਂ, ਪਿੰਡ
ਬਿਲਕੁਲ।
ਹੁਣ ਉਹ ਜਿਹੜਾ ਉਹਦਾ ਉਹ ਗਾਣਾ ਸੀ ਉਹ ਡਾਕਟਰ, ਹੁਣ ਡਾਕਟਰ ਗਾਣੇ ਦਾ ਫਿਲਮਾਂਕਣ ਦੇਖੋ ਤੁਸੀਂ, ਪਿੱਛੇ ਟੁੱਟੀਆਂ
ਬੈਠਾ ਬੈਠਾ ਦੁਨੀਆ ਨੂੰ ਚੈੱਕ ਕਰ ਦੂੰ। ਹਾਂ ਹਾਂ
ਹੂੰ।
ਜੀਆਂ ਕੰਧਾਂ, ਸਿੰਪਲ ਜੇ ਬੰਦੇ,
ਹਾਂ ਹਾਂ
ਸਭ ਲੋਕਲ, ਹੂੰ।
ਤੇ ਉਹ ਟੁੱਟੀ ਜਿਹੀ ਇੱਕ ਉਹ ਲਈ ਫਿਰਦਾ ਆਪਣੀ ਐਂਬੂਲੈਂਸ, ਉਹਦੇ 'ਚ ਬੈਠ ਕੇ ਗਾਇਆ ਤੇ
ਹਾਂ ਹਾਂ,
ਹੂੰ, ਕਿੱਥੇ
ਗਾਣਾ ਕਿੱਥੋਂ ਤੱਕ ਪਹੁੰਚਿਆ।
ਦਿਖਾਇਆ ਨਾ, ਦਿਖਾਇਆ ਵੀ ਐ ਵੀ ਚੱਲ
ਪਹੁੰਚਿਆ।
ਹੁਣ ਐ ਵੀ ਐ ਵੀ ਹੋ
ਐ ਵੀ ਹੋ ਜਾਂਦਾ।
ਜਾਂਦਾ ਹੁੰਦਾ, ਐ ਵੀ ਚੱਲ ਜਾਂਦਾ ਹੁੰਦਾ।
ਸਕਦਾ, ਐ ਵੀ ਚੱਲ ਸਕਦਾ ਬੰਦਾ।
ਮੁੱਕਦੀ ਗੱਲ ਮੈਨੂੰ ਐ ਲੱਗਦਾ ਨਾ
ਮੁੱਕਦੀ ਗੱਲ ਆ
ਹਾਂ,
ਵੀ ਹਾਂ,
ਥਿੰਕਿੰਗ, ਤੁਹਾਡੀ ਥਿੰਕਿੰਗ ਆ।
ਥਿੰਕਿੰਗ, ਬਿਲਕੁਲ ਬਿਲਕੁਲ।
ਦੂਸਰੀ ਹਾਂ।
ਇਹਦੇ ਤੇ ਵੀ ਡਿਟੇਲ, ਇੱਕ ਮਿੰਟ ਸੌਰੀ, ਇੱਕ ਡਿਟੇਲਡ ਵੀਡੀਓ ਪਾਉਂ ਡਾਕਟਰ ਬਰੂਸ ਲਿਪਟਨ ਵਾਲੀ,
ਹੂੰ
ਹਾਂ।
ਜਿਹੜਾ ਐਪੀਜੈਨੇਟਿਕਸ ਤੇ ਕੰਮ ਕੀਤਾ ਉਹਨਾਂ ਨੇ। ਉਹ ਕਹਿੰਦੇ ਵੀ ਇੱਕ ਜੀਨ ਜਿਹੜੇ ਸਾਡਾ ਜਾਂ ਸਟੈਮ ਸੈੱਲ ਹੈ, ਉਹ ਵੀ ਸਾਡੀ ਸੋਚ ਨਾਲ, ਸਾਡੇ ਐਨਵਾਇਰਮੈਂਟ ਨਾਲ ਪ੍ਰਭਾਵਿਤ ਹੁੰਦਾ।
ਹੂੰ। ਹੂੰ।
ਇਸ ਕਰਕੇ ਜਿਹੜੇ ਸਾਡੀਆਂ ਕੈਂਸਰ ਵਰਗੀਆਂ ਬਿਮਾਰੀਆਂ, ਉਹ ਸਾਡੀ ਸੋਚ ਨਾਲ ਅਸੀਂ
ਹੁੰਦਾ ਬਿਲਕੁਲ।
ਸੋਚ ਨਾਲ
ਸੋਚ
ਠੀਕ ਕਰ
ਹੁੰਦੀਆਂ।
ਨਾਲ,
ਸਕਦੇ ਹਾਂ।
ਹੂੰ
ਹਾਂ।
ਉਸੇ ਦਿਨ ਜਿੱਦੇ ਉਹਨੇ ਇਹ ਰਿਸਰਚ ਆਪਦੀ ਦਿਖਾਈ, ਉਹਨੂੰ ਆ ਡਾਕਟਰੀ ਲਾਈਨ ਚੋਂ ਬਾਹਰ ਕੱਢਤਾ, ਕਹਿੰਦੇ ਇਹ ਤਾਂ ਸੂਡੋ ਸਾਇੰਟਿਸਟ ਹੈ, ਤਾਂ ਫੇਕ ਹੈ।
ਹੂੰ। ਬਾਹਰ ਕੱਢਤਾ। ਹਾਂ, ਆਹੋ, ਤੇ ਉਹ ਲੀਹ ਤੋਂ ਹਟ ਕੇ ਫਿਰ ਉਹ ਸੱਚ ਦੀ ਗੱਲ ਉਹ ਕਰ।
ਬਸ ਇਹ ਹਾਂ ਹਾਂ ਲੀ ਤੋਂ ਹਟ ਕੇ, ਹਾਂ, ਇੱਕ ਸੈੱਲ ਨੂੰ ਵੀ ਅਫੈਕਟ ਕਰਦੀ ਆ ਸਾਡੀ ਸੋਚ।
ਹੂੰ।
ਹੁਣ ਜਿਹੜੇ ਬੈਠੇ ਇਹ ਸੋਚੀ ਜਾਂਦੇ ਆ ਸਾਡੇ ਤਾਂ ਕੈਂਸਰ ਜੱਦੀ ਪੁਸ਼ਤੀ ਹੈ, ਉਸ ਹਿਸਾਬ ਨਾਲ ਤਾਂ ਫਿਰ ਹਾਂ ਉਸ ਹਿਸਾਬ ਨਾਲ ਤਾਂ ਫਿਰ ਸਾਡੇ ਵੀ ਹੈਗਾ, ਬਹੁਤ ਜੀਆਂ ਨੂੰ ਹੋ ਕੇ ਹਟਿਆ, ਪਰ ਆਪਾਂ ਚੜ੍ਹਦੀ ਕਲਾ 'ਚ ਰਹੀਦਾ, ਕਦੇ ਨਹੀਂ ਸੋਚਿਆ ਜੇ ਹੋਣਾ ਫਿਰ ਉਹੇ ਜੀ, ਹਾਂ ਹਾਂ ਫਿਰ ਉਹੇ ਜਿਹੇ ਚੱਲਾਂਗੇ, ਉਹੇ ਜਿਹੇ ਹਿਸਾਬ ਨਾਲ ਦੇਖਾਂਗੇ।
ਹੋਣਾ ਹੀ ਹੋਣਾ, ਹਾਂ। ਹਾਂ, ਬਿਲਕੁਲ। ਤਾਂ ਫਿਰ ਹੋ ਫਿਰ ਕਰ ਵੀ ਕੀ ਲਵਾਂਗੇ? ਉਹੋ ਜਿਹੇ, ਬਿਲਕੁਲ, ਬਿਲਕੁਲ।
ਤਾਂ ਚੰਗਾ ਸੋਚਿਆ ਕਰੋ, ਕੋਈ ਇਸ ਤਰ੍ਹਾਂ ਦਾ ਨਹੀਂ ਹੈ ਮਸਲਾ ਕਿ ਜੇ ਸਮੱਸਿਆ ਆ ਗਈ ਤਾਂ ਗੋਡੇ ਟੇਕਣੇ ਆ।
ਹਾਂ, ਕਿ ਉਹਦਾ ਹੱਲ ਹੀ ਨਹੀਂ।
ਲੜਨਾ ਲੜਨਾ ਪੈਂਦਾ, ਲੜਨਾ ਚਾਹੀਦਾ, ਆਖਰੀ ਸਾਹ ਤੱਕ ਲੜਨਾ ਚਾਹੀਦਾ। ਵਾਈਂਡ ਅਪ ਕਰੋ ਜੀ।
ਸਰ <coughs> ਵਾਈਂਡ ਅਪ ਇਹ ਆ ਵੀ ਤੁਸੀਂ ਆਪਣੀ ਕੰਪਨੀ ਤੇ ਧਿਆਨ ਦਿਓ। ਹੁਣ
ਯੈਸ।
ਹੂੰ
ਜੇ ਆਪਾਂ ਕਿਸੇ ਨੂੰ ਕਹਿੰਦੇ ਹਾਂ ਤੁਸੀਂ ਚੰਗਾ ਸੋਚੋ, ਐਂ ਚੰਗਾ ਨਹੀਂ ਸੋਚਿਆ ਜਾਂਦਾ,
ਹੂੰ
ਹਾਂ।
ਕਿਉਂਕਿ ਜਿਹੜਾ ਉਹਦਾ ਬ੍ਰੇਨ ਆ ਉਹ ਉਸ ਢੰਗ ਨਾਲ ਵਾਇਰ ਹੋ ਗਿਆ ਆਲਰੇਡੀ, ਹਨਾ, ਉਹ
ਹੂੰ ਬਿਲਕੁਲ। ਹਾਂ ਹਾਂ
ਹੂੰ, ਹੂੰ।
ਉਹਨੂੰ ਤੜਕੇ ਤੋਂ ਲੈ ਕੇ ਆਥਣ ਤੱਕ ਉਹਦਾ ਸੇਮ ਰੂਟੀਨ ਚੱਲਦਾ।
ਹੂੰ
ਹੂੰ।
ਤੇ ਜਿਵੇਂ ਕਹਿੰਦੇ ਆ ਕਿ ਆਪਾਂ ਆਪਣੇ ਪੰਜ ਦੋਸਤਾਂ ਦੀ ਐਵਰੇਜ ਹੁੰਦੇ ਆ, ਠੀਕ ਆ।
ਹਾਂ
ਹੂੰ।
ਪਹਿਲਾਂ ਤਾਂ ਤੁਸੀਂ ਆਪਣੇ ਦੋਸਤ ਚੇਂਜ ਕਰੋ। ਜੇ ਤੁਹਾਡੇ ਦੋਸਤ ਨੈਗੇਟਿਵ ਆਉਣ ਸਾਰ ਰੋਣ ਲੱਗ ਜਾਂਦੇ ਆ, ਕਿਸੇ ਕਿਸੇ ਲੜਕੀ ਨੂੰ, ਕਿਸੇ ਬੰਦੇ ਨੂੰ ਬੈਠ ਕੇ ਭੰਡਦੇ ਆ, ਤਾਂ ਉਹਨੂੰ
ਹਾਂ ਹਾਂ ਹਾਂ
ਹੂੰ, ਛੱਡ
ਛੱਡ ਦਿਓ, ਕਿਉਂਕਿ ਤੁਹਾਨੂੰ ਕਿਤੇ ਨਹੀਂ ਜਾਣਾ।
ਤੁਹਾਨੂੰ ਘਟੀਆ ਤੁਹਾਨੂੰ ਘਟੀਆ ਕਹਿੰਦੇ ਆ, ਛੱਡ ਦੋ, ਕੋਈ ਚੱਕਰ ਨਹੀਂ, ਦੁਬਾਰੇ
ਹਾਂ ਹੂੰ
ਬਿਲਕੁਲ, ਬਿਲਕੁਲ।
ਜਨਮ ਨਹੀਂ ਲੈਣਾ ਹੈਗਾ, ਇੱਕੋ ਹੀ
ਹਾਂ ਹਾਂ
ਨਾ, ਨਾ, ਮਨਵਰ ਤੁਹਾਨੂੰ ਨਹੀਂ, ਕਿਸੇ ਨੂੰ ਵੀ ਘਟੀਆ ਕਹਿੰਦੇ ਉਹ ਵੀ ਛੱਡ ਦਿਓ।
ਜ਼ਿੰਦਗੀ ਹੈ।
ਹੂੰ
ਉਹ ਜੇ ਕਿਸੇ ਨੂੰ ਕਹਿ ਰਹੇ ਆ ਤਾਂ ਕਿਤੇ ਤੁਹਾਨੂੰ ਵੀ ਕਹਿ ਰਹੇ ਹੋਣਗੇ, ਹਨਾ?
ਹਾਂ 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 ਹਾਂ
ਸੋ ਮੁੱਕਦੀ ਗੱਲ ਇਹੀ ਹੈ ਜੀ ਕਿ ਤੁਸੀਂ ਅ, ਘਾਟਿਆਂ ਵਾਧਿਆਂ ਤੇ ਨਾ ਜਾਓ।
ਹਾਂ,
ਘਾਟਾ ਉਹੀ ਹੈ ਜਿਹੜਾ ਪਲ ਬੀਤ ਗਿਆ, ਉਹ ਮੁੜ ਕੇ ਨਹੀਂ
ਨਹੀਂ ਆਉਂਦਾ।
ਨਹੀਂ ਆਉਂਦਾ।
ਆਉਣਾ।
ਹਾਂ ਹਾਂ ਹਾਂ,
ਉਹਨੂੰ ਸਫਲ ਕਿਵੇਂ ਬਣਾਉਣਾ ਇਸ ਤੇ ਰਹੋ, ਬਾਕੀ ਜੋ ਹੁੰਦਾ ਫਿਰ ਕੀ ਹੋ ਜੂ, ਆਪਾਂ ਸੈੱਟ ਕਰ ਲਾਂਗੇ।
ਹਾਂ।
ਬਹੁਤ ਸ਼ੁਕਰੀਆ ਜੀ।
ਬਿਲਕੁਲ ਬਿਲਕੁਲ। ਸ਼ੁਕਰੀਆ ਜੀ, ਧੰਨਵਾਦ।